ਸਰ, ਮੇਰਾ ਨਾਮ ਜਤਿੰਦਰ ਕੌਰ ਆ, ਡੈਡੀ ਦਾ ਨਾਮ ਜਗਰਾਜ ਸਿੰਘ ਆ। ਮੇਰੇ ਭਰਾ ਜਤਿੰਦਰ ਸਿੰਘ ਨੇ ਮੇਰੇ ਡੈਡੀ ਦੀ ਹੱਤਿਆ ਲਾਉਣ ਦੀ ਕੋਸ਼ਿਸ਼ ਕੀਤੀ ਆ।
ਕਿਹੜੇ ਇਲਾਕੇ ਦੇ ਰਹਿਣ ਵਾਲੇ?
ਅਸੀਂ ਮਜੀਠੇ ਇਲਾਕੇ ਦੇ।
ਪਿੰਡ ਕਿਹੜਾ ਜੀ?
ਪਿੰਡ ਬੋੜੇ ਵਾਲਾ ਕੰਗ।
ਤੇ ਕਾਰਨ ਕੀ ਸੀ?
ਜਾਇਦਾਦ ਤੋਂ।
ਜਾਇਦਾਦ ਕਰਕੇ?
ਹਾਂਜੀ।
ਕਿੰਨੇ ਭੈਣ ਭਰਾ ਨੇ?
ਅਸੀਂ ਛੇ ਭੈਣ ਭਰਾ ਵਾ, ਸਾਨੂੰ ਇਨਸਾਫ ਚਾਹੀਦਾ।
ਜਿਹੜੇ ਮੁੰਡੇ ਨੇ ਮਾਰਿਆ, ਉਹ ਵਿਆਹਿਆ ਕਿ ਕੁਵਾਰਾ ਹੈ?
ਉਹ ਵਿਆਹਿਆ ਵਾ।
ਕੋਈ ਨਸ਼ਾ ਨੁਸ਼ਾ ਕੀਤਾ ਸੀ?
ਹਾਂਜੀ ਸਰ, ਸ਼ਰਾਬ ਪੀਂਦਾ, ਗੋਲੀਆਂ ਖਾਂਦਾ ਨਸ਼ੇ ਦੀਆਂ।
ਹਾਂਜੀ?
ਸ਼ਰਾਬ ਪੀਂਦਾ ਤੇ ਨਸ਼ੇ ਦੀਆਂ ਗੋਲੀਆਂ ਖਾਂਦਾ।
ਹੁਣ ਫਾਦਰ ਸਾਹਿਬ ਕਿਸ ਹਾਲਤ ਵਿੱਚ ਹੈਗੇ?
ਬਹੁਤ ਬੇਰਹਿਮੀ ਨਾਲ ਉਹਨਾਂ ਦੇ ਟੱਪ ਲਾ ਕੇ ਕਤਲ ਕੀਤਾ ਗਿਆ ਵਾ, ਪਰ ਅਸੀਂ ਬਚਾ ਲਿਆ ਵਾ ਤੇ ਪਰ ਸਾਨੂੰ ਇਨਸਾਫ ਚਾਹੀਦਾ।
ਕੋਈ ਪੁਲਿਸ ਰਿਪੋਰਟ ਕੀਤੀ ਤੁਹਾਡੇ ਵੱਲੋਂ?
ਸਰ, ਹਾਂਜੀ ਕੀਤੀ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ।
ਮੰਗ ਕੀ ਕਰ ਰਹੇ ਹੋ?
ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ।
ਹਾਂਜੀ, ਕੀ ਮਸਲਾ ਜੀ, ਅੱਜ ਤੁਸੀਂ ਇੱਥੇ ਅਮਨਦੀਪ ਹਸਪਤਾਲ ਪਹੁੰਚੇ?
ਆਪਣਾ ਨਾਮ ਦੱਸ ਕੇ।
ਸਰ, ਮੇਰਾ ਨਾਮ ਮਨਜਿੰਦਰ ਕੌਰ ਆ। ਸਾਡੇ ਡੈਡੀ ਨੂੰ ਸਾਨੂੰ ਇਨਸਾਫ ਚਾਹੀਦਾ ਵਾ। ਮੇਰੇ ਭਰਾ ਨੇ ਮੇਰੇ ਡੈਡੀ ਦੀ ਬਹੁਤ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ ਆ।
ਕਿਹੜੀ ਥਾਂ ਤੇ?
ਬੋੜੇਵਾਲ ਕੰਗ ਪਿੰਡ।
ਕਿੱਥੇ ਪੈਂਦਾ ਜੀ?
ਮਜੀਠੇ ਏਰੀਏ 'ਚ।
ਤੇ ਕਾਰਨ ਕੀ ਸੀ ਇਹ?
ਕਾਰਨ ਸਿਰਫ ਜਾਇਦਾਦ ਤੋਂ।
ਜਾਇਦਾਦ ਕਾਰਨ?
ਹਾਂਜੀ ਸਰ।
ਕਿੰਨੇ ਭੈਣ ਭਰਾ ਆ?
ਅਸੀਂ ਛੇ ਭੈਣ ਭਰਾ ਵਾਂ।
ਅੱਛਾ, ਤੇ ਪੁਲਿਸ ਕਾਰਵਾਈ ਕੀਤੀ ਕੋਈ?
ਸਰ, ਪੁਲਿਸ ਕਾਰਵਾਈ ਕੀਤੀ, ਉਹਨਾਂ ਹਜੇ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ ਪਈ ਸਰ।
ਪੁਲਿਸ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਪੁਲਿਸ ਵੱਲੋਂ ਕਿਹਾ ਗਿਆ ਕਿ ਪਰਚਾ ਡੈਡੀ ਦੇ ਬਿਆਨ ਲੈ ਚੁੱਕੇ ਆ, ਪਰ ਉਹ ਕੋਈ ਸੁਣਵਾਈ ਨਹੀਂ ਹੁੰਦੀ ਪਈ ਸਾਡੀ।
ਮੰਗ ਕੀ ਕਰ ਰਹੇ ਹੋ ਤੁਸੀਂ?
ਸਰ, ਮੰਗ ਸਾਨੂੰ ਇਨਸਾਫ ਚਾਹੀਦਾ ਵਾ, ਅਸੀਂ ਸਜ਼ਾ ਕਰਾਉਣੀ ਬਸ।
ਸਰ, ਜਗਰਾਜ ਸਿੰਘ ਦਾ ਮਾਮਲਾ ਇਸ ਤਰ੍ਹਾਂ ਹੈ ਕਿ ਪਹਿਲਾਂ ਇਹਨਾਂ ਨੇ ਹੈਲਪਲਾਈਨ ਤੇ ਦਰਖਾਸਤ ਪਾਈ ਸੀਗੀ ਤੇ ਕਹਿੰਦੇ ਕਿ ਸੱਟ ਲਈ ਹੈ। ਇਹਦੇ ਬੇਟੇ ਨਾਲ ਹੀ ਝਗੜਾ ਸੀ ਆਪਣੇ ਨਾਲ ਹੀ, ਕੋਈ ਰਾਤ ਕਿਤੇ ਦਾਰੂ ਦੂਰੂ ਇਹਨਾਂ ਪੀਤੀ ਆਪਸ ਵਿੱਚ ਹੀ ਤੇ ਮਗਰੋਂ ਇਹ ਝਗੜ ਕੇ ਪਏ ਵੀ ਘਰ ਦਾ ਥਾਂ ਵਾ 8 ਮਰਲੇ ਤੇ ਉਹ ਕਹਿੰਦਾ ਮੈਨੂੰ ਅੱਧਾ ਦਿਓ, ਉਹ ਇਹ ਕਹਿੰਦਾ ਮੈਂ ਆਪਣੀਆਂ ਕੁੜੀਆਂ ਨੂੰ ਵੀ ਦੇਣਾ ਹੈ ਤੇ ਇਹਨਾਂ ਨੂੰ ਦੋ ਦੋ ਮਰਲੇ ਜਗ੍ਹਾ ਆਉਂਦੀ ਆ ਤੇ ਇਸੇ ਗੱਲ ਦਾ ਝਗੜਾ ਸੀ ਵੀ ਮੈਨੂੰ ਕਹਿੰਦਾ ਸੀ ਅੱਧਾ ਥਾਂ ਦਿਓ। ਤੇ ਜਗਰਾਜ ਸਿੰਘ ਦੇ ਚਾਰ ਬੇਟੀਆਂ, ਦੋ ਬੇਟੇ ਆ ਜੀ। ਤੇ ਉਹਦੇ ਵਿੱਚ ਇਹਨਾਂ ਦੀ ਆਪਸ ਵਿੱਚ ਕੋਈ ਗੱਲਬਾਤ ਹੋ ਗਈ ਤੇ ਇਹਦੇ ਪਤਾ ਨਹੀਂ ਕਿਵੇਂ ਕਿਤੇ ਦਾਰੂ ਜ਼ਿਆਦਾ ਪੀਤੀ ਸੀ ਤੇ ਡਿੱਗ ਪਿਆ, ਕਿਤੇ ਮੰਜੇ ਦੇ ਪਾਵੇ ਤੇ ਡਿੱਗਾ, ਕਿਤੇ ਸਿਰ ਵੱਜ ਗਿਆ। ਤੇ ਉਹ ਇਹਨਾਂ ਨੇ ਬਾਅਦ ਚ ਇੱਕ ਹੈਲਪਲਾਈਨ ਤੇ ਦਰਖਾਸਤ ਪਾਤੀ ਹੈ। ਤੇ ਇਹਦਾ ਜਿਹੜਾ ਮੁੰਡਾ ਵਾ ਆਪਣੇ ਜਤਿੰਦਰ ਸਿੰਘ ਗੋਲਡੀ, ਗੋਲਡੀ ਦੇ ਨਾਲ ਹੀ ਆਪਣੇ ਇਹਦਾ ਹੋਇਆ ਝਗੜਾ। ਗੋਲਡੀ ਦਾ ਝਗੜਾ ਤੇ ਗੋਲਡੀ ਤੇ ਮਿਲਿਆ ਨਹੀਂ। ਮੈਂ ਕਾਫੀ ਮਤਲਬ ਪਿੰਡ 'ਚੋਂ ਜਾ ਕੇ ਵੀ ਤਸਦੀਕ ਕੀਤਾ, ਲੇਕਿਨ ਇਹਦੀ ਬੈਕਗਰਾਉਂਡ ਬਹੁਤ ਹੀ ਮਤਲਬ ਘਟੀਆ ਦੱਸੀ ਹੈ। ਇਹ ਪੇਸ਼ੇ ਤੋਂ ਆਰਮੀ ਵਿੱਚ ਹੀ, ਆਰਮੀ 'ਚੋਂ ਰਿਟਾਇਰ ਆਇਆ ਤੇ ਅੱਜ ਕੱਲ੍ਹ ਮਤਲਬ ਡਰਿੰਕ ਦਾ ਜ਼ਿਆਦਾ ਸ਼ੌਕੀਨ ਹੈ। ਤੇ ਜਿਹੜੇ ਇਹਦੇ ਸਾਡੇ ਕਈ ਮਾਮਲੇ ਸਾਡੇ ਕੋਲ ਇੱਥੇ ਪਹਿਲਾਂ ਵੀ ਆਏ ਨੇ ਤੇ ਇਹ ਮੁਲਾਜ਼ਮਾਂ ਨੂੰ ਵੀ ਬਹੁਤ ਆਪਣੇ ਬੁਰਾ ਭਲਾ ਬੋਲਦਾ, ਮਾੜਾ ਚੰਗਾ। ਤੇ ਫਿਰ ਮੈਂ ਜਦੋਂ ਹਸਪੀਟਲ ਵੀ ਗਿਆ, ਉੱਥੇ ਇਹਦੇ ਜਿਹੜਾ ਬੇਟਾ ਸੀ ਹਰਜਿੰਦਰ ਸਿੰਘ, ਹਰਜਿੰਦਰ ਸਿੰਘ ਇਹਦਾ ਬੇਟਾ ਸੀਗਾ। ਬੇਟੇ ਨੇ ਕਿਹਾ ਕਿ ਮੈਂ ਨਾ ਆਪਣੇ ਵੀ ਅਸੀਂ ਆਪਣੇ ਰਿਸ਼ਤੇਦਾਰਾਂ ਨਾਲ ਸਲਾਹ ਕਰਕੇ ਫਿਰ ਕੋਈ ਕਾਨੂੰਨੀ ਕਾਰਵਾਈ ਕਰਾਵਾਂਗੇ ਵੀ ਕੱਲ੍ਹ ਨੂੰ ਸਾਡੇ ਤੇ ਨਾ ਕੋਈ ਗੱਲ ਆ ਜੇ। ਇਹਦੇ ਹੋਰ ਵੀ ਉੱਥੇ ਰਿਸ਼ਤੇਦਾਰ ਸੀ, ਇਹਦੀਆਂ ਭੈਣਾਂ ਵੀ ਸੀਗੀਆਂ ਵੀ ਹਰਜਿੰਦਰ ਸਿੰਘ ਦੀਆਂ, ਤੇ ਉਹਨਾਂ ਨੂੰ ਵੀ ਦੱਸਤਾ ਸੀਗਾ ਕਿ ਫਿਰ ਡਾਕਟਰ ਦੀ ਵੀ ਸਲਾਹ ਲਈ, ਉਹ ਕਹਿੰਦੇ ਫਿੱਟ ਆ ਜੀ। ਤੇ ਲੇਕਿਨ ਇਹਨਾਂ ਨੇ ਕਹਿਤਾ ਵੀ ਅਸੀਂ ਜਿਹੜੀ ਕਾਨੂੰਨੀ ਕਾਰਵਾਈ ਕਰਾਉਣੀ ਹੈ ਉਹ ਅਸੀਂ ਬਾਅਦ ਚ ਕਰਵਾਵਾਂਗੇ। ਮੈਂ ਫਿਰ ਵੀ ਮੇਰੀ ਤਸਦੀਕ ਜਾਰੀ ਆ, ਜਿਹੜੀ ਵੀ ਗੱਲਬਾਤ ਸਾਹਮਣੇ ਆਈ ਤੁਰੰਤ ਅਮਲ ਵਿੱਚ ਲਿਆਂਦੀ ਜਾਵੇਗੀ। ਜੋ ਤਸਦੀਕ ਕਰਨ ਦੇ ਉੱਤੇ ਪਾਇਆ ਗਿਆ ਕਿ ਇਹ ਕਾਫੀ ਲੰਬੇ ਸਮੇਂ ਤੋਂ ਮਤਲਬ ਇਹਨੂੰ ਸ਼ਰਾਬ ਦੀ ਲਤ ਲੱਗੀ ਹੈ, ਸ਼ਰਾਬ ਆਪਣੇ ਜ਼ਿਆਦਾ ਪੀਂਦਾ ਹੈ ਤੇ ਇਹਦੀ ਘਰ ਦੀ ਵੀ ਇਹਦੇ ਮਤਲਬ ਸ਼ਰਾਬ ਦੇ ਦੁੱਖੋਂ ਹੀ ਇਹਨੂੰ ਛੱਡ ਕੇ ਚਲ ਗਈ ਹੈ ਤੇ ਇਹਦੀ ਆਪਣੇ ਮਾਂ ਨਾਲ ਵੀ ਨਹੀਂ ਬਣਦੀ ਤੇ ਆਪਣੇ ਪਿਓ ਨਾਲ ਵੀ ਨਹੀਂ ਬਣਦੀ, ਤੇ ਇਸ ਤਰ੍ਹਾਂ ਦਾ ਇਹਦਾ ਹਾਲਾਤ ਜਿਹੜੇ ਆ ਬਹੁਤ ਹੀ ਮਾੜੇ ਆ। ਮਤਲਬ ਆਪਣੇ ਜਗਰਾਜ ਸਿੰਘ ਬਾਰੇ ਜਿਹੜੀ ਹੈ ਮੈਂ ਸਾਰੀ ਰਿਪੋਰਟ ਆਪਣੇ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਵੀ ਲਿਆਂਦੀ ਗਈ ਹੈ ਜੀ। ਜੋ ਹੁਕਮ ਮਿਲੇਗਾ ਉਸ ਤਰ੍ਹਾਂ।